Waheguru ji, ਅੱਜ ਆਪਾਂ ਛੋਟੇ ਭਰਾ ਦੇ ਘਰ ਦੀ ਪੋਜੈਸ਼ਨ ਲੈਣ ਆਏ ਆ ਤੇ ਇਹ ਛੋਟੇ ਭਰਾ ਨੇ ਘਰ ਬੁੱਕ ਕੀਤਾ ਸੀਗਾ ਤੇ ਅੱਜ ਇਹਦੀ ਪੋਜੈਸ਼ਨ ਆ। ਆਜੋ ਜੀ।
ਥੱਲੇ ਆ ਨਾ ਡੱਬੇ ਦੇ। ਦੋਵੇਂ ਕੱਢਣੇ। ਖਾਲੀ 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 ਲੈ ਫੜੀ ਇੱਕ ਮਿੰਟ, ਚਲ।
ਬਾਕੀ ਬੰਦ ਕਰ।
ਇਹ ਵੀ ਖਾਣੀ ਪ੍ਰਸ਼ਾਦ ਵੀ।
Us just doing this quality control documentation, so the same forms that you filled out with Pat last week. Basically, for our appointment, what we'll do is we'll go through the list, we'll delete the items that we see that completed. If there's anything remaining, we'll leave it on the list, and then I'll work with you to get that completed after your possession. Hopefully, I mean, I haven't actually had a chance to go through the entire document. I was just actually kind of going through as you knocked on the door. So like I said, on this document is the title itself for possession to orientation. And then another thing that I did is just at the very end, I just added in that we have hot water, so I've confirmed that there's hot water here today.
We already confirmed last time.
Yeah, but I always do that on
Okay.
ਚਲ, ਓਕੇ,
Manhar.
ਚਲੋ, ਉਹ ਆ ਗਿਆ, ਆ ਗਿਆ।
Is that fun? Oh, thank you.
Photo ਆ ਜੀ, ਵਧੀਆ, ਚੱਲ ਫੋਟੋ ਵੀ ਲੈ ਲਿਓ।
Okay, ready? There you go, buddy.
Clapping ਕਰੋ ਹੁਣ।
Congratulations.
Clapping, Clapping.
Yay!
ਖਿੱਚ ਕਰ ਦੋ ਹੁਣ।
ਫੋਟੋ ਖਿੱਚ ਲਓ, photo.
Taking some of this.
Thank you so much.
Thank you so much. Indian sweets are my favorite.
<laughs> It's called laddu. The sweet is called laddu.
Laddu?
Yeah.
Okay, thank you. It's good to know.
We have city of Leduc, but
Manhar.
Yeah, without the C.
it's <laughs> without the sea.
ਆਲੂ ਚੀਜੀ। ਹਾਏ ਵਾਓ ਵਾਓ।
ਨਵਾਂ ਮਕਾਨ ਮਾਲਿਕ ਮਨਹਰ, ਵਾਹ, ਇਹ ਕੀ ਆ?
ਸਾਨੂੰ ਦੇ ਚਾਚੂ ਦੇ ਘਰ ਦਾ।
ਤੁਹਾਡੇ ਘਰ ਦੀ ਨਵੀਂ ਚਾਬੀਆਂ ਆ ਗਈਆਂ। ਚਾਚੂ ਹਾਊਸ ਆਏ ਹੋ ਹੈ?
ਇਹ ਨਵੀਆਂ।
ਬੋਲੋ ਬੋਲੋ, ਚਾਚੂ ਲਵ you. ਚਾਬੀਆਂ, ਮਨਹਰ ਬੜਾ ਖੁਸ਼ ਚਾਬੀਆਂ ਲੈ ਕੇ।
ਏਦਾਂ ਦਾ ਸਮਾਨ ਸੌਖਾ ਸਫਾਈ ਕਰਨੀ।
ਉਹ ਬੱਲੇ, ਬਿਲਡਰ ਵੱਲੋਂ ਕੀ ਗਿਫਟ ਮਿਲਿਆ ਸਾਨੂੰ? ਇਹ ਕੀ ਆ? ਕਾਫੀ ਬੀਟ ਕਰਨ ਵਾਸਤੇ ਮੇਰੇ ਖਿਆਲ ਨਾਲ ਸ਼ਾਇਦ।
ਸ਼ਾਇਦ ਮੈਨੂੰ ਆਪ ਨਹੀਂ ਪਤਾ।
ਹਾਂ, ਤੇ ਉਹ ਕੀ ਆ?
ਭਾਂਡੇ ਧੋਣ ਵਾਲਾ ਨਹੀਂ, ਜਾਲੀ ਜੂਲੀ ਚੇਂਜ ਕਰਨੀ।
ਇਹ ਕੌਫੀ ਦਾ ਪੈਕੇਟ ਦਿੱਤਾ ਉਹਨਾਂ ਨੇ।
ਅੱਛਾ, ਥ੍ਰੀ ਸਿਸਟਰਸ ਕੈਫੇ। ਨਾਲ ਆ ਬਲੈਂਕਟ ਦਿੱਤਾ ਲਿਆ ਜੀ, ਮੁਬਾਰਕਾਂ ਜੀ, ਬਲੈਂਕਟ ਵੀ ਆ ਗਿਆ ਜੀ। ਉੱਤੇ ਸਟਰੀਟ ਲਿਖਿਆ ਵੀ ਬਿਲਡਰ ਦਾ ਸਟਰੀਟ।
ਮਨਰ ਦਾ ਹੈਗੀ ਟੇਪ।
ਚਲੋ ਜੀ, ਹੁਣ ਨਵੇਂ ਘਰ 'ਚ ਕਰਟਨ ਵਗੈਰਾ ਫਿੱਟ ਕਰ ਲਈਏ।
ਇਹ ਤਾਂ ਮਿੱਟੀ ਮਾਰ ਕੇ ਪੜਦਾ ਕਿੰਨਾ ਉੱਤੇ ਆ?
ਸਮਾਨ ਆਪਾਂ ਲੈਂਦਾ ਸੀ ਆਲਰੇਡੀ ਤੇ ਅੱਜ ਲਾ ਦਈਏ।
ਨਹੀਂ, ਪੜਦਾ ਕਿੰਨਾ ਉਹਦੀ ਸਾਈਡ ਲਾਉਣਾ ਨਾ ਪੜਦਾ, ਪੜਦਾ ਕਿੰਨਾ ਕੁ
ਹੈ ਨਹੀਂ, ਉਹ ਕੰਧ 'ਚ ਨਹੀਂ ਲੱਗਣਾ ਹੁਣ, ਕੰਧ 'ਚ ਨਹੀਂ, ਅੱਜ ਕੰਧ ਖੋਖਲੀ ਹੁੰਦੀ ਹੈ ਨਾ।
ਕਿੱਥੇ ਲੱਗਣਾ ਇਹ?
ਲੱਕੜ 'ਚ ਲਾਓ, ਕੰਧ 'ਚ ਲਾਇਆ ਤਾਂ ਲੱਕੜ ਦਾ, ਉਹ ਲੱਕੜ ਦਾ ਉਹ ਲਿਆਂਦਾ ਨਹੀਂ ਮਸ਼ੀਨ ਦੇਖ ਲੱਭਣ ਵਾਲਾ।
ਇੱਥੇ ਲੱਗਣੀ, ਇੱਥੇ ਇੱਥੇ ਲੱਗ।
ਹਾਂਜੀ।
ਬੇਬੇ, ਇੰਚੀ ਟੇਪ ਲਿਆਂਦਾ?
ਹਾਂਜੀ।
ਨਹੀਂ ਲੱਗਾ।
ਨਹੀਂ ਲੱਗ ਗਿਆ ਵਾ।
ਇਹ ਤੂੰ ਕੀ ਕਰਨ ਡਿਆ ਏ? ਤੂੰ ਵੀ ਕੰਮ ਕਰਨ ਡਿਆ? ਓਏ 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 ਓਏ।
ਡਿੱਗ ਗਏ ਤੇ ਨਹੀਂ ਨਹੀਂ ਡਿੱਗਦੀ।
ਮਨੇ ਕਿੱਥੇ ਆਇਆ ਸੀ?
ਹਲੇ ਢਿੱਲਾ ਰਹਿਣ ਦੇ, ਬਾਹਰ ਟਾਈਟ ਕਰ।
ਕਿੱਥੇ ਆਇਆ ਮਨਰ?
ਇੱਕ ਰਹਿਣ ਦੇ।
ਇੱਕ ਹੀ ਲੱਗਣਾ, ਇੱਕ ਹੀ ਲਾਣਾ।
ਇੱਕ ਹੀ ਰਹਿਣ ਦੇ।
ਵੱਡਾ ਕਰੋ ਡੰਡਾ।
ਥੋੜਾ ਇੱਧਰ ਥੋੜਾ
ਇੱਥੇ ਟਾਈਟ ਕਰ ਦੇ ਜਿੰਨਾ ਮਰਜ਼ੀ ਟਾਈਟ ਕਰਕੇ ਨਾਲ ਉੱਧਰ ਵੀ ਨਾਲ ਕਰ ਦੇ।
ਬਾਹਰ ਕਰ ਦੇ।
ਅਜੇ ਛੋਟਾ ਵੱਡਾ ਖਿੱਚ ਨਾ ਮਾਰਿਓ ਤੁਸੀਂ, ਤੁਹਾਨੂੰ ਪਤਾ ਮਹਾਂ ਲਾਏ ਨੇ। ਪੁੱਤ, ਤੂੰ ਆਪਣੇ ਵੱਲੋਂ ਕਰ ਪਹਿਲਾਂ ਕਿ ਜਾਂ ਡੈਡੀ ਵੱਲੋਂ ਕਰਾ। ਉਹ ਡਿੱਗ ਪੈਣਾ ਜੀ।
ਨਹੀਂ, ਇੰਨੀ
ਟਾਈਟ ਕਰ ਦੇ ਨਾਲ। ਆਹੋ, ਇਹ ਆ ਥੱਲੇ ਟਾਈਟ ਕਰਨਾ, ਹਲੇ ਨਾ ਖੋਲ।
ਇੱਥੇ ਕਿਹੜਾ ਆ?
ਇੱਥੇ ਨਹੀਂ ਮਿਲਿਆ ਵਿਚਾਰੇ ਨੂੰ, ਨਹੀਂ ਨਾ ਮਿਲਿਆ ਜੀ।
ਕਰਟਨ ਹੋ ਗਏ ਸੈੱਟ। ਆਓ ਜੀ, ਬਾਬਾ ਜੀ ਦਾ ਪਾਠ ਕਰ ਲਈਏ।
ਮਨ ਵੇਖੋ ਕੋ ਨਿਰਜਾਸ, ਨਿਤ ਕਰ ਅਰਦਾਸ, ਨਿਤ ਕਰ ਆਧਾਰਾ, ਤੁਠਾ ਸੱਚਾ ਪਾਤ।
ਰਾਜਾ ਧਰਮ ਦਵਾਰੇ ਗਾਵੇ ਤੁਧ ਚਿੰਤ ਗੁਪਤ ਜਾਣੇ ਵਿਖੇ ਧਰਮ ਵਿਚਾਰੇ ਗਾਵੇ ਸਰਮਾ ਦੇਈ ਸੋਲੇ ਤੇਰੇ ਸਦਾ ਸਵਾਰੇ ਗਾਵੇ ਇੰਦਰ ਆਸਨ ਬੈਠੇ ਦੇਵਤਿਆਂ ਦੇ ਨਾਰੇ ਗਾਵੇ ਸੀ ਸਮਾਧੀ ਅੰਦਰ ਗਾਵੇ ਸਾਧ ਵਿਚਾਰੇ ਗਾਵੇ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵੇ ਪੰਡਤ ਫਕੀਰ ਜੁਗ ਜਵੇ ਸਹਾ ਸਹਾ ਪਾ ਸਾਹਿਬ ਨਾਨਕ ਰਹਿਣ ਜਾਈ ਆਸਾ ਮਹਲਾ ਪਹਿਲਾ।
ਹੱਥ ਜੋੜ, ਹੱਥ ਜੋੜ, ਹੱਥ ਜੋੜ।
ਕੀਤੀਆਂ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ ਜੀ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ ਜੀ।
ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਦੇ ਲੈ, ਚੁੱਪ ਹੋ ਗਈ।
ਪ੍ਰਸਾਦ ਹੈ ਬਾਬਾ ਜੀ।
ਦੇ ਲੈਂਦਾ ਹੁਣ ਪਿਓਾਂ ਬਰੋਬਰ ਚੱਲ।
ਇਹ
ਤੂੰ ਐਂ ਕਰੋ, ਤੂੰ ਹੈ ਬਾਬਾ ਜੀ ਜੈ।
ਵਾਹਿਗੁਰੂ ਸੁੱਖ ਸ਼ਾਂਤੀ।
ਚਾਹ ਹੀ ਪਾ ਨਾਲ ਹੀ।
ਮਹਾਰਾਜ ਬੱਚਿਆਂ ਨੂੰ ਸੁੱਖ ਦੇਈਂ, ਪਰਿਵਾਰ ਨੂੰ ਸੁੱਖ ਦੇਈਂ, ਮਾਲਕ ਬੁੱਧ ਦੇਈਂ ਇਸੇ ਤਰ੍ਹਾਂ।
ਮਨ ਰਸ ਇਦਾਂ ਕਰੋ ਪੁੱਤ।
ਧੰਨ ਧੰਨ।
ਬਸ ਠੀਕ ਜਰੀ।
ਆ ਪ੍ਰਸ਼ਾਦੇ ਵਾਹਿਗੁਰੂ ਦੇ ਲੰਗਰ।
ਇਹਦੀ ਵੀ ਲਾ ਦੇ ਪੇੜ ਵਾਲੀ।
ਉਹਦੀ ਵੀ ਲੱਗ ਮਨ।
ਸੰਗਤਾਂ ਪ੍ਰਸ਼ਾਦੇ ਛਕ ਰਹੀਆਂ ਨਵੇਂ ਘਰ 'ਚ। ਸੁੱਖ ਹੰਢਾਉਣਾ ਹੋਵੇ ਮਹਾਰਾਜ, ਤੰਦਰੁਸਤੀਆਂ ਬਖਸ਼ੇ ਇਹਨਾਂ ਦੀਆਂ। ਮੇਰੀ ਆਵਾਜ਼ ਤੇ ਕੱਢ ਦੇਣੀ ਮੁੜ ਕੇ ਮਨ। ਇਹ ਸਾਡਾ ਨਿੱਕਾ ਜਿਹਾ, ਹਾਂਜੀ, ਇਹ ਖਾਲਸਾ ਸਾਡਾ ਪ੍ਰਸ਼ਾਦ ਲੈਣ ਨੂੰ ਘੁੰਮ ਰਿਹਾ ਏ ਕਿ ਮੈਨੂੰ ਦੇਗ ਦਾ ਪ੍ਰਸ਼ਾਦ ਦਿਓ।
ਆ ਲੈ ਰੋਟੀ।
ਆਜੋ ਜੀ, ਹੁਣ ਤੁਹਾਨੂੰ ਹਾਊਸ ਟੂਰ ਕਰਾ ਦਈਏ ਪੂਰਾ ਘਰ ਦਾ। ਆਜੋ ਦੇਖ ਲਓ, ਇਹ ਦੀਪ ਨੇ ਬਣਾਇਆ ਸੀਗਾ ਗਿਫਟ। ਲਓ ਜੀ, ਸਵੀਟ ਹੋਮ ਜੱਸ ਤੇ ਨਵ, ਮੁਬਾਰਕਾਂ ਦੋਨਾਂ ਨੂੰ ਬਹੁਤ ਬਹੁਤ। ਕੈਨੇਡਾ ਵਿੱਚ ਪਹਿਲਾ ਘਰ, ਬਹੁਤ ਬਹੁਤ ਮੁਬਾਰਕਾਂ ਜੀ। ਇਹ ਨਾਲ ਹੀ ਸਟਾਰਟਿੰਗ ਤੇ ਆਪਣਾ ਫਲੈਕਸ ਰੂਮ ਆ ਤੇ ਇਹ ਨਾਲ ਵਿੰਡੋ ਮਿਰਰ ਆ, ਉਹ ਲੱਗੀ ਅਲਮਾਰੀ ਦੇ ਨਾਲ ਮਿਰਰ ਲੱਗਾ ਹੈ ਤੇ ਫਲੈਕਸ ਰੂਮ ਹੈ, ਆਫਿਸ ਰੂਮ ਕਹਿ ਲਓ ਜਾਂ। ਇੱਥੋਂ ਨਾਲ ਹੀ ਉੱਪਰ ਨੂੰ ਆਪਾਂ ਚੜ੍ਹ ਜਾਂਦੇ ਹਾਂ। ਉਹ ਉੱਧਰ ਗਰਾਜ ਆ ਤੇ ਹਾਫ ਵਾਸ਼ਰੂਮ ਹੈ ਨਾਲ ਹੀ, ਤੇ ਨਾਲ ਹੀ ਉੱਪਰ ਦਿਖਾਣੇ ਤੁਹਾਨੂੰ, ਆ ਜਾਓ। ਲੈ ਵੀ ਉੱਪਰ ਆ ਗਏ ਆਪਾਂ। ਇਹ ਆ ਗਿਆ ਹਾਲ। ਲੈ ਵੀ ਕਰਟਨ ਕੁਰਟਨ ਸਭ ਸੈੱਟ ਹੋ ਗਿਆ ਕੰਮ। ਲਓ ਜੀ, ਇਹ ਹਾਲ ਆ ਆਪਣਾ। ਇਹ ਆਪਣਾ ਆ ਗਿਆ ਡਾਈਨਿੰਗ ਟੇਬਲ ਵੱਲ ਆਉਣ ਵਾਸਤੇ ਲੈਂਪ ਲੱਗਾ ਹੈ ਇੱਥੇ। ਨਾਲ ਹੀ ਆ ਹਨੀਵੈਲ ਹੋਮ ਥਰਮੋਸਟੈਟ ਲੱਗੀ ਆਪਣੀ, ਆਪਣਾ ਹੀਟ ਸੈੱਟ ਕਰਨ ਵਾਸਤੇ, ਟੈਂਪਰੇਚਰ ਸੈੱਟ ਕਰਨ ਵਾਸਤੇ ਸਾਰਾ ਲੱਗਾ ਹੈ। ਤੇ ਇਹ ਆਪਣਾ ਵੈਂਟੀਲੇਸ਼ਨ ਫੈਨ ਲੱਗਾ ਵਾ ਇੱਧਰ। ਇਹ ਵੈਂਟੀਲੇਸ਼ਨ ਫੈਨ ਦਾ ਵੱਖਰਾ ਸੁੱਚ ਦਿੱਤਾ ਇਹਨਾਂ ਨੇ, ਇੱਥੋਂ ਔਨ ਕਰ ਸਕਦੇ ਤੁਸੀਂ। ਇਹ ਕੀ ਕਰੋ, ਜਦੋਂ ਤੜਕਾ ਵਗੈਰਾ ਲਾਣਾ ਤੁਸੀਂ ਆਪਣੇ ਇੰਡੀਅਨ ਸਟਾਈਲ ਜਿੱਦਾਂ, ਫਿਰ ਇਹਨੂੰ ਔਨ ਕਰ ਦੇਣਾ ਪੱਖੇ ਨੂੰ ਆਪਾਂ, ਬਾਕੀ ਸਾਰੀ ਇਹ ਅੰਦਰੋਂ ਸਾਰੀ ਖਿੱਚ ਲੂਗਾ ਨਾਲ ਹੀ। ਨਵੇਂ ਅਪਲਾਈਐਂਸਸ ਸੈਮਸੰਗ ਦੇ ਸਾਰੇ ਫਿੱਟ ਨੇ ਆਪਣੇ। ਇਹ ਹੁੱਡ ਫੈਨ ਲੱਗਾ ਇੱਥੇ, ਨਾਲ ਹੀ ਐਗਜ਼ੌਸਟ ਐਂਡ ਹੁੱਡ ਫੈਨ ਇਕੱਠੇ ਲੱਗਾ ਹੈ ਆਪਣਾ ਸਾਰਾ। ਬਾਕੀ ਆ ਆਪਣਾ ਇਲੈਕਟ੍ਰੀਕਲ ਚੁੱਲ੍ਹਾ ਆ ਗਿਆ ਰੇਂਜ, ਤੇ ਆ ਡਿਸ਼ਵਾਸ਼ਰ ਫਿੱਟ ਕਰਾਤਾ ਹੁਣੇ ਰੀਸੈਂਟਲੀ, ਹੁਣੇ ਫਿੱਟ ਕਰਾਇਆ ਥੋੜ੍ਹੇ ਇੱਕ ਘੰਟੇ ਪਹਿਲਾਂ। ਤੇ ਬਾਕੀ ਬਹੁਤ ਸੋਹਣਾ ਕਿਚਨ ਬਣਿਆ ਆ। ਪਿੱਛੇ ਬਾਲਕਨੀ ਰਸਤਾ ਵਾ, ਬਾਲਕਨੀ ਖੁੱਲੀ ਡੁੱਲੀ ਆਪਣੀ ਪੂਰੀ, ਤੇ ਬੈਠਣ ਨੂੰ ਧੁੱਪ ਹੀ ਦੁਪਹਿਰੀ ਬਹੁਤ ਮਜ਼ਾ ਆਉਂਦਾ ਬੈਠਣ ਦਾ ਬਾਲਕਨੀ 'ਚ, ਬਹੁਤ ਵਧੀਆ ਬਣੀ ਹੋਈ ਆ। ਤੇ ਇੱਥੋਂ ਤੋਂ ਆਪਾਂ ਇਹਨੂੰ ਲੋਕ ਕਰ ਸਕਦੇ ਹਾਂ, ਬਾਕੀ ਇੱਥੋਂ ਵੀ ਲੋਕ ਕਰ ਦੋ ਕਹਿੰਦੇ। ਇਹਨੂੰ ਆਪਾਂ ਲੋਕ ਕਰਤਾ ਤੇ ਫਿਰ ਆਪਣੀ ਬਿਲਕੁਲ ਹੀ ਹਵਾ ਬਿਲਕੁਲ ਨਹੀਂ ਆਊਗੀ, ਪੂਰਾ ਦਰਵਾਜ਼ਾ ਟਾਈਟ ਹੋ ਜਾਏਗਾ। ਇਹਨੂੰ ਪੂਰਾ ਲੋਕ ਕਰਕੇ ਰੱਖਾਂਗੇ ਆਪਾਂ। ਤੇ ਵਿੰਟਰ ਵਿੱਚ ਖਾਸ ਕਰਕੇ ਸਰਦੀਆਂ 'ਚ ਇਹਨੂੰ ਪ੍ਰੋਪਰ ਲੋਕ ਕਰਕੇ ਰੱਖਣਾ, ਕਿਉਂਕਿ ਸਰਦੀਆਂ 'ਚ ਇੱਥੇ ਬਰਫ਼ ਜੰਮਣ ਦਾ ਰਿਸਕ ਹੈਗਾ ਵਾ। ਜੇ ਬਰਫ਼ ਜੰਮ ਗਈ ਫਿਰ ਤੁਹਾਡਾ ਦਰਵਾਜ਼ਾ ਲੋਕ ਹੋ ਜਾਣਾ। ਬਾਕੀ ਇਹਨਾਂ ਨੇ ਕਲੋਜ਼ਟ ਵੀ ਕਾਫੀ ਦਿੱਤੀਆਂ ਆਪਾਂ ਨੂੰ, ਕਾਫੀ ਸਮਾਨ, ਪੈਂਟਰੀ ਦਾ ਸਮਾਨ ਆ ਜਾਊਗਾ ਇੱਧਰ ਆਪਣਾ ਸਾਰਾ ਪੂਰਾ ਪ੍ਰੋਪਰ ਸਾਰਾ। ਉੱਪਰ ਵੀ ਹੈਗੇ ਕੈਬਨਿਟ ਹੈਗੇ ਨੇ ਉੱਪਰ ਵੀ। ਤੇ ਚਲੋ ਉੱਪਰ ਦਿਖਾ ਦਈਏ ਤੁਹਾਨੂੰ, ਆਜੋ ਆਜੋ। ਉੱਪਰ ਆਉਂਦੇ ਹੀ ਸਭ ਤੋਂ ਐਂਟਰੀ ਤੇ ਹੀ ਸਾਡੇ ਕੋਲ ਉਹ ਆ ਜਾਂਦੀ ਆ ਲਾਂਡਰੀ, ਸਟੈਕਡ ਲਾਂਡਰੀ ਆ ਆਪਣੀ। ਤੇ ਇੱਧਰ ਵੀ ਸੈਮਸੰਗ ਦੇ ਲੱਗੇ ਹੋਏ ਆ ਆਪਣੇ ਕੋਲ ਅਪਲਾਈਐਂਸਸ। ਤੇ ਬਿਲਕੁਲ ਐ ਥੋੜੀ ਜਿਹੀ ਜਗ੍ਹਾ 'ਚ ਪੂਰਾ ਐਂ ਬਣਾਇਆ ਹੋਇਆ ਪ੍ਰੋਪਰ ਇਹਨਾਂ ਨੇ। ਲਾਂਡਰੀ ਦੇ ਨਾਲ ਹੀ ਕਿਡਸ ਰੂਮ ਹੈ, ਕਿਡਸ ਰੂਮ ਵੀ ਇਨਫ ਆ ਆਪਣਾ। ਆਰਾਮ ਨਾਲ ਇੱਥੇ ਕਿੰਗ ਬੈੱਡ ਵੀ ਲੱਗ ਸਕਦਾ ਹੈ, ਬਾਕੀ ਬੱਚਿਆਂ ਲਈ ਛੋਟਾ ਬੈੱਡ ਤੇ ਨਾਲ ਕਲੋਜ਼ਟ ਹੈ ਆਪਣੀ। ਤੇ ਉਹ ਲੱਗੀ ਹੈ ਕਰਟਨ, ਇੱਥੇ ਫਿੱਟ ਨੇ ਸਾਰੇ।
ਇਹਦੇ ਬਾਹਰ ਨਿਕਲਦੇ ਇੱਥੇ ਆਪਣੇ ਕੋਲ ਫੁੱਲ ਵਾਸ਼ਰੂਮ ਆ ਜਾਂਦਾ।
ਲਾਈਟ।
ਫੁੱਲ ਵਾਸ਼ਰੂਮ ਹੈ, ਨਾਲ ਬਾਥਿੰਗ ਟੱਬ ਦਿੱਤਾ ਹੋਇਆ ਸਾਨੂੰ ਇਹਨਾਂ ਨੇ ਤੇ ਬਹੁਤ ਵਧੀਆ। ਇਹ ਆਪਣੇ ਕੋਲ ਸ਼ੈਲਫ ਹੈ, ਬੁੱਕ ਸ਼ੈਲਫ ਨਾਲ ਇਨਬਿਲਟ ਦਿੱਤੀ ਹੋਈ ਇਹਨਾਂ ਨੇ। ਇਧਰ ਆਪਣਾ ਇੱਥੇ ਮਾਸਟਰ ਬੈਡਰੂਮ ਹੈ ਆਪਣਾ, ਕਾਫੀ ਖੁੱਲ੍ਹਾ ਡੁੱਲਾ ਮਾਸਟਰ ਬੈਡਰੂਮ ਹੈ। ਇੱਥੋਂ ਬਾਹਰੋਂ ਵਿਊ ਵੀ ਬੜਾ ਅੱਛਾ ਹੈ, ਬਿਗ ਵਿੰਡੋਜ਼ ਨੇ ਨਾਲ ਤੇ ਵਧੀਆ ਵਿਊ ਹੈ, ਬੈਠ ਸਕਦੇ ਹੋ ਸ਼ਾਮੀ ਤੁਸੀਂ। ਬਾਕੀ ਕਲੋਜ਼ਟਸ ਵੀ ਕਾਫੀ ਇਹਨਾਂ ਦੀਆਂ ਖੁੱਲ੍ਹੀਆਂ ਡੁੱਲੀਆਂ ਨੇ। ਇਹ ਦਿੱਤਾ ਇਹਨਾਂ ਨੇ ਇੱਧਰ ਪਾਸੇ। ਇੱਧਰ ਪਾਸੇ ਦੇਖੋ, ਐਕਸਟਰਾ ਦਿੱਤੀਆਂ ਨੇ। ਬਾਕੀ ਟੰਗਣ ਲਈ ਵੀ ਇਹਨਾਂ ਨੇ ਪ੍ਰੋਪਰ ਰੱਖਿਆ ਹੈ ਸਾਰਾ, ਬਹੁਤ ਸਹੀ ਬਣਾਇਆ ਹੈ। ਨਾਲ ਹੀ ਆਪਣਾ ਮਾਸਟਰ ਬੈਡਰੂਮ ਦੇ ਨਾਲ ਅਟੈਚ ਵਾਸ਼ਰੂਮ ਹੈ, ਮਾਸਟਰ ਵਾਸ਼ਰੂਮ ਹੈ ਅਟੈਚ। ਦੇਖੋ, ਪ੍ਰੋਪਰ ਬਹੁਤ ਸਹੀ ਬਣਾਇਆ ਹੋਇਆ ਹੈ, ਖੁੱਲ੍ਹਾ ਡੁੱਲਾ ਵਾਸ਼ਰੂਮ ਹੈ ਤੇ ਨਾਲ ਆਪਣਾ ਸਟੈਂਡਿੰਗ ਸ਼ਾਵਰ ਦਿੱਤਾ ਹੈ, ਜੋ ਕਿ ਅਪਗ੍ਰੇਡ 'ਚ ਮਿਲਦਾ ਹੈ ਮੋਸਟਲੀ ਸਾਨੂੰ। ਤੇ ਸਟੈਂਡਿੰਗ ਸ਼ਾਵਰ ਮਿਲਿਆ ਨਾਲ, ਬਹੁਤ ਸਹੀ ਹੈ। ਨਾਲ ਗਲਾਸ ਦਾ ਡੋਰ ਲੱਗਾ ਹੋਇਆ ਹੈ, ਬਹੁਤ ਸਹੀ ਹੈ ਚੀਜ਼। ਇਹ ਸੀ ਸਾਡਾ ਜੀ ਐਸਟਰ ਬੁਲੇਵਾਰਡ ਦਾ ਐਡਮੰਟਨ 'ਚ ਹਾਊਸ ਟੂਰ। ਤੇ ਛੋਟੇ ਬ੍ਰਦਰ ਨੂੰ ਤੇ ਭਾਬੀ ਨੂੰ, ਨਵ ਤੇ ਜੱਸ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਧੰਨਵਾਦ ਜੀ ਵੀਲੌਗ ਨਾਲ ਜੁੜਨ ਲਈ। ਇਦਾਂ ਹੀ ਨਾਲ ਬਣੇ ਰਹੋ ਤੇ ਮਿਲਦੇ ਆ ਅਗਲੇ ਵੀਲੌਗ ਨਾਲ, ਅਗਲੀ ਸੈਰਾਂ ਨਾਲ। ਧੰਨਵਾਦ ਜੀ, ਰੱਬ ਰਾਖਾ, ਸਤਿ ਸ਼੍ਰੀ ਅਕਾਲ। ਲੋ ਜੀ, ਵਾਪਿਸ ਜਾਂਦੇ ਹੋਏ ਆਪਾਂ ਗੁਰਦੁਆਰਾ ਸਾਹਿਬ ਮਿਲਵੁੱਡਸ ਮੱਥਾ ਟੇਕਣ ਆ ਗਏ ਸੀਗੇ। ਆਓ ਜੀ, ਤੁਸੀਂ ਵੀ ਦਰਸ਼ਨ ਕਰ ਲਓ ਜੀ। ਇਹ ਗੁਰਦੁਆਰਾ ਸਾਹਿਬ ਐਡਮੰਟਨ ਵਿੱਚ ਪੈਂਦਾ ਹੈ।